ਅਸੀਂ ਦੋਸਤੋ ਫਿਰ ਤੋਂ ਹਾਜ਼ਰ ਹਾਂ ਇੱਕ ਖਬਰ ਦੇ ਨਾਲ ਖਬਰ ਹੈ ਚੰਡੀਗੜ੍ਹ ਦੇ ਸੈਕਟਰ 41 ਤੋਂ ਦੇਖ ਸਕਦੇ ਹੋ ਇੱਕ ਮੁੰਡੇ ਤੇ ਤੇਜ਼ਦਾਰ ਹਥਿਆਰਦਾਨ ਹਮਲਾ ਕੀਤਾ ਗਿਆ ਜਿਸ ਤੋਂ ਚੱਕਰ ਹੋ ਗਿਆ ਜਿਸ ਨੂੰ ਸੈਕਟਰ 16 ਹਸਪਤਾਲ ਜਾਏਗਾ ਮੌਕੇ ਤੇ ਪੁਲਿਸ ਜਿਹੜੇ ਹੈਗੇ ਨੇ ਚੌਕੀ ਇੰਚਾਰਜ ਆਪਣਾ 16 ਤੋਂ ਪਹੁੰਚੇ ਨੇ ਪਰ ਪੂਰਾ ਮਾਮਲਾ ਨਿਕਲ ਗਿਆ ਸਰ ਨੂੰ ਕਨਫਰਮੇਸ਼ਨ ਲਈ ਸੀ ਕਿ ਝਗੜਾ ਹੋਇਆ ਹੈ ਸੈਕਟਰ 41 41 ਪੀਸ ਠੀਕ ਹੈ ਜੀ ਹਾਊਸ ਨੰਬਰ 1742 ਅਸੀਂ ਮੌਕੇ ਤੇ ਗਏ ਹਾਂ ਉੱਥੇ ਪਤਾ ਲੱਗਾ ਵੀ ਇੱਧਰ ਝਗੜਾ ਹੋਇਆ ਕੋਈ ਤੇਜ਼ਦਾਰ ਹਥਿਆਰ ਲੱਗਿਆ ਲੱਗਿਆ ਇਸੇ ਮੈਰਰ ਲੈ ਰਹੇ ਹਾਂ

ये हमला पर कौन है जी कुछ पता नहीं वही फोटो तो पे जाएगा भाई भी सस्पेंड चेक करेंगे और बात पे पड़ता है की काम कर रहे हैं जो आज रहते हैं हाल है उनके बारे में उनके साथ बाकी रेप पर इस स्टेज पे ब्लैक नजर आते हैं जाके सब और जो भी फोटो नहीं कटोगे तो उस पे हाथ पे उसके बाद कुछ पता रहे हमला पर किने वो कह रहे थे जानकारी उन्होंने दत्ते तीन चार नोट किया गया है इस परिवार का जो वहां मौके पे पता लगा है इनका से आप ਫਿਲਹਾਲ ਜਿਹੜਾ ਜਖਮੀ ਮੁੰਡਾ ਹੈ ਉਹਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਪੀਜੀਆਈ ਡਾਕਟਰਾਂ ਵੱਲੋਂ ਰੈਫਰ ਕੀਤਾ ਪਰ ਇਹਦੇ ਸਾਥੀਆਂ ਵੱਲੋਂ ਪ੍ਰਾਈਵੇਟ ਹਸਪੀਟਲ ਦੇ ਵਿੱਚ ਲੈ ਕੇ ਗਏ ਨੇ ਪ੍ਰਾਈਵੇਟ ਗੱਡੀ ਦੇਖ ਸਕਦੇ ਹੋ ਤੁਸੀਂ ਇਹਦੇ ਵਿੱਚ ਉਹਦੇ ਧਰੀ ਹੈ ਉਹਨੂੰ ਪ੍ਰਾਈਵੇਟ ਹਸਪੀਟਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਾਇਆ ਗਿਆ ਤਾਂ ਕਿ ਉਹ ਜਲਦੀ ਉਹਦਾ ਇਲਾਜ ਹੋ ਸਕੇ ਫਿਲਹਾਲ ਪੁਲਿਸ ਪੂਰੇ ਮਾਮਲੇ ਦੀ ਜਾਣਕਾਰੀ ਇਕੱਠਾ ਕਰਨ ਕੋਸ਼ਿਸ਼ ਕਰ ਰਹੀ ਹੈ ਸੀਸੀਟੀ ਫੁਟੇਜ ਸੰਘਾਲ ਲਈ ਅਗਰ ਕਾ ਕੌਣ ਹਮਲਾਵਰ ਹੈ ਕਿਸ ਕਾਲ ਨੂੰ ਜਿਹੜਾ ਲੇਕਿਨ ਬਾਤ ਹੋਇਆ ਕਿੰਨੇ ਮੁੰਡੇ ਸੀ ਜਿਹੜੇ ਹਮਲਾਤ ਕਰਕੇ ਮੌਕੇ ਤੋਂ ਫਰਾਰ ਹੋਏ ਨੇ ਉਹਨਾਂ ਦੀ ਵੀ ਪੁਲਿਸ ਭਾਲ ਕਰ ਰਹੀ ਆ ਪਰ ਦੇਖਣ ਮਿਲਗਾ ਲੋਗੀ ਉਹਨਾਂ ਦੀ ਕਿੰਨੀ ਜਲਦੀ ਗ੍ਰਿਫਤਾਰੀ ਹੁੰਦੀ ਆ ਯਾ ਕਿਸ ਗੱਲ ਨੂੰ ਲੈ ਕੇ ਇਹਨਾਂ ਕੀ ਰੰਜਿਸ਼ ਸੀ ਇਹ ਤਾਂ ਹੁਣ ਦੂਸਰੇ ਪੱਖ ਦੇ ਗ੍ਰਿਫਤਾਰੀ ਤੋਂ ਬਾਅਦ ਖੁਲਾਸਾ ਹੋਵੇਗਾ ਆਪਣੇ ਸੇ ਹੋਗੀ ਸੁਰਿੰਦਰਪਾਲ ਪਿੰਕੂ ਦਰਲੇਸ਼ ਕੁਆ ਸਟਾਰ ਨਿਊਜ਼ ਚੰਡੀਗੜ੍ਹ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ